ਜੇ ਸਨਾ ਜਿੰਦਾਬਾਦ ਜੇ ਸਨਾ ਜਿੰਦਾਬਾਦ ਜੇ ਕਰਾ ਵੀ ਹੋ ਜੰਗੇ ਬਰ ਬਰ ਮਹਾਨ ਜੇ ਸ਼੍ਰੀ ਜੋਗਰਾ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਪਹਾੜੀ ਜੋ ਚੂਕਾਈ ਦੇ ਮਤਲਬ ਪਰਿਵਾਰੀ ਨੇ ਪੰਜਾਬ ਦੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਪਰਵਾਨਾ ਜਿਹੜਾ ਉਹ ਹੱਥ ਤੋਂ ਬਾਹਰ ਨਿਯਮ ਤੋੜ ਰਿਹਾ ਹੈ ਉਹ ਬਾਰ ਬਾਰ ਕਦੇ ਇੰਦਰਾ ਗਾਂਧੀ ਨੂੰ ਜਾਣ ਤੋਂ ਜਾਣ ਤੋਂ ਮਾਰਨ ਦਾ ਦੱਸ ਰਿਹਾ ਹੈ ਕਿ ਅਸੀਂ ਮਾਰਿਆ ਸੀ ਤੇ ਫਿਰ ਜੋ ਵੀ ਤਾਰਬਿਕਸਤਾਨ ਨੇ ਉਹਨੂੰ ਬੰਬਨਾ ਉਡਾਉਣ ਦੀ ਧਮਕੀਆਂ ਦੇ ਰਿਹਾ ਹੈ ਮਤਲਬ ਐਸਾ ਬੰਦੇ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ ਖਾਮੋਸ਼ ਕਿਉਂ ਹੈ ਕਿਉਂਕਿ ਹਰ ਇੱਕ ਜਿਹੜਾ ਭਾਈਚਾਰਾ ਉਹ ਸ਼ਾਂਤੀਪੂਰਵਕ ਇੱਥੇ ਰਹੇ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਸਹੀ ਰਹੇ ਤਾਂ ਸਾਡਾ ਇਹੀ ਮੰਗ ਹੈ ਕਿ ਪ੍ਰਸ਼ਾਸਨ ਤੋਂ ਕਿ ਇਹਦੇ ਉੱਤੇ ਇੱਕ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜਦੋਂ ਕਿ ਸਾਡੇ ਜਿਹੜੇ ਲੁਧਿਆਣਾ ਦੇ ਤਿੰਨ ਚਾਰ ਲੀਡਰ ਸੀ ਜਿਹੜੋ ਉਹਨਾਂ ਨੇ ਕੋਈ ਵੀ ਐਸਾ ਸੋਸ਼ਲ ਮੀਡੀਆ ਤੇ ਪ੍ਰਚਾਰ ਨਹੀਂ ਕੀਤਾ ਜਿਹਦੇ ਉੱਤੇ ਕਾਰਵਾਈ ਹੋਵੇ ਕਿਉਂਕਿ ਅਸੀਂ ਦੇਖਿਆ ਕਿ ਉਹਦੇ ਵਿੱਚ ਕੋਈ ਵੀ ਅਸੀਂ ਉਹਨਾਂ ਦੀ ਸੋਸ਼ਲ ਮੀਡੀਆ ਤੇ ਕੋਈ ਵੀ ਐਸਾ ਉਹ ਪੋਸਟ ਨਹੀਂ ਹੈਗੀ ਸੀ ਜਿਤੇ ਕਾਰਵਾਈ ਹੋ ਸਕਦੀ ਸੀ ਪਰ ਜਿਹੜਾ ਇੰਨਾ ਜ਼ਿਆਦਾ ਇਹ ਭੌਂਕਦਾ ਹੈ ਜਿਹੜਾ ਪ੍ਰਵਾਨਾ ਜਿੰਨਾ ਕਿ ਮਤਲਬ ਇਹ ਲੋਕੀ ਗਲਤ ਬੋਲਦਾ ਹੈ ਦੂਜੇ ਧਰਮਾਂ ਦੇ ਖਿਲਾਫ ਇਹਦੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ ਕਿਉਂ ਖਾਮੋਸ਼ ਹੈ ਜੇ ਇਹਦਾ ਕੋਈ ਬਿਆਨ ਸਾਹਮਣੇ ਹੈ ਜਿੱਥੇ ਧਾਰਮਿਕ ਕਾਰਨ ਨਾਲ ਉਡਾਨ ਦੀ ਗੱਲ ਕੀਤੀ ਜਾਵੇ ਕੁੱਤੀ ਗਈ ਹੈ ਇਹ ਇਹਦੇ ਸੋਸ਼ਲ ਮੀਡੀਆ ਉੱਤੇ ਚੱਲ ਰਿਹਾ ਜੀ ਇਹ ਕਹਿੰਦਾ ਕਹਿੰਦਾ ਮੈਂ ਤਾਂ ਇੰਦਰਾ ਗੰਧਰੀ ਵੀ ਮਾਰਿਆ ਇਹ ਆਪ ਦਾ ਬਿਆਨ ਪ੍ਰਗਟ ਕਰ ਰਿਹਾ ਉਹਦੇ ਵਿੱਚ ਤੇ ਹੋਰ ਜੋ ਵੀ ਕਹਿੰਦਾ ਕੋਈ ਧਾਰਮਿਕ ਲੀਡਰ ਇੱਥੇ ਆਊਗਾ ਪੰਜਾਬ ਦੇ ਵਿੱਚ ਹਿੰਦੂ ਧਾਰਮਿਕ ਲੀਡਰ ਆਊਗਾ ਕਹਿੰਦਾ ਅਸੀਂ ਵੀ ਮਾਰ ਦਾਂਗੇ ਫੇ ਤਾਂ ਇਹ ਤਾਂ ਤਾਨੇਸ਼ਾਹੀ ਹੋ ਗਈ ਇਹ ਤਾਂ ਤਾਲਿਬਾਨੀ ਫਰਮਾਨ ਹੋ ਗਿਆ ਕਿ ਪੰਜਾਬ ਸਿਰਫ ਅੱਤਵਾਦੀਆਂ ਦਾ ਹੀ ਹੈ ਜੀ ਹੁਣ ਤੁਸੀਂ ਦਰਖਾਸਤ ਦਿੱਤੀ ਹੈ ਪ੍ਰਸ਼ਾਸਨ ਨੂੰ ਕੀ ਕਾਰ ਆਸ਼ਵਾਸਨ ਕੀ ਦਿੱਤੇਗੇ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਜੀ ਤੇ ਸਖਤ ਕਾਰਵਾਈ ਹੋਊਗੀ ਜੀ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਖਤ ਕਾਰਵਾਈ ਕਰੇ ਕਿ ਅਸੀਂ ਕੋਈ ਵੀ ਅੰਦੋਲਨ ਨਾ ਕਰੀਏ ਕਿ ਜਾ ਕੇ ਪ੍ਰਸ਼ਾਸਨ ਦੀ ਇਹ ਡਿਮਾਂਡ ਹੈ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹੇ ਜੋ ਸ਼ਾਂਤੀ ਬਣੀ ਆ ਰਹੀ ਹੈ ਜੀ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਉੱਤੇ ਗਲਤ ਪ੍ਰਚਾਰ ਕਰ ਰਿਹਾ ਮਤਲਬ ਗਲਤ ਟਿੱਪਣੀ ਕਰ ਰਿਹਾ ਕਿਸੇ ਧਰਮ ਦੇ ਖਿਲਾਫ ਉਹਦੇ ਸਖਤ ਕਾਰਵਾਈ ਕਰਕੇ ਉਹਨੂੰ ਬੰਦ ਨਜ਼ਰਬੰਦ ਕੀਤਾ ਜਾਵੇ ਕਿਉਂ ਹਾਲਾਤ ਖਰਾਬ ਕਰਨ ਦੇ ਮਤਲਬ ਮੋਟਿਵ ਤਿਆਰ ਕੀਤੇ ਜਾਂਦੇ ਨੇ ਜੀ ਜ਼ਰੂਰੀ ਹੈ ਕਿ ਕੋਈ ਵੀ ਕਿਸੇ ਧਰਮ ਦੇ ਖਿਲਾਫ ਕੋਈ ਵੀ ਐਸਾ ਦੁਸ਼ ਪ੍ਰਚਾਰ ਨਾ ਕਰੇ ਜੇ ਕੋਈ ਕਰਦਾ ਤਾਂ ਉਹਦੇ 259 ਇਹਦੀ ਧਾਰਾ ਲਾ ਕੇ ਉਹਨੂੰ ਅੰਦਰਬੰਦ ਹਨੀ ਜੀ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਐਸੋਪੀ ਸਰਵਰ ਮਿਲਨ ਕਰਦਾ ਹੈ ਅੱਜ ਸ਼ਿਵਸਨਾ ਉਧਰ ਬਾਲਾ ਸਾਹਿਬ ਠਾਕਰੇ ਵੱਲੋਂ ਸਾਡੇ ਆਦਨ ਨੇ ਪੰਜਾਬ ਦੇ ਅਕਸ਼ਰੀ ਯੋਗਰਾਜ ਸ਼ਰਮਾ ਜੀ ਦੇ ਡਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਸਾਡੇ ਪੁਰਾਣੇ ਕਾਰਜਕਰਤਾ ਪ੍ਰਦੀਪ ਵਰਮਾ ਜੀ ਜੋ ਪਟਿਆਲੇ ਤੋਂ ਨੇ ਔਰ ਅੱਜ ਇੱਕ ਡੈਲੀਗੇਟ 11 ਮੈਂਬਰ ਦਾ ਬਣਿਆ ਸੀਗਾ ਜਿਹਦੇ ਵਿੱਚ ਸਾਡੇ ਪੰਜਾਬ ਦੇ ਜੁਵਾ ਇਕਾਈ ਦੇ ਹਨੀ ਮਹਾਜਨ ਜੀ ਔਰ ਅਸ਼wini ਅਸ਼wini ਜੀ ਸ਼ਰਮਾ ਜੀ ਰੋਪੜ ਤੋਂ ਰਜਿੰਦਰ ਬਿੱਲਾ ਜੀ ਉਪ ਪ੍ਰਧਾਨ ਜਿਹੜੇ ਸਾਡੇ ਗੁਰਾਇਆਂ ਤੋਂ ਔਰ ਰਠੌਰ ਸਾਹਿਬ ਔਰ ਸਾਡੇ ਸੈਣੀ ਸਾਹਿਬ ਅੱਜ ਸਾਰੇ ਜਿਹੜੇ ਸੀਨੀਅਰ ਨੇਤਾਵਾ ਸੀਗੇ ਅੱਜ ਐਸਐਸਪੀ ਡਾਕਟਰ ਨਾਨਕ ਸਿੰਘ ਜੀ ਨੂੰ ਅੱਜ ਇੱਕ ਵਿਆਪਨ ਦੇਣ ਆਏ ਸੀਗੇ ਲੇਕਿਨ ਕਿਸੇ ਕਾਰਨ ਕਰਸ਼ ਐਸਐਸਪੀ ਸਾਹਿਬ ਦਾ ਕੋਈ ਮੈਟਰ ਚੱਲ ਰਿਆ ਸੀਗਾ ਉਹਨਾਂ ਨੇ ਐਸਪੀ ਡੀ ਸਾਹਿਬ ਜਗਜੀਤ ਸ਼ਰਮਾ ਜੀ ਦੀ ਡਿਊਟੀ ਲਗਾਈ ਅੱਜ ਪੂਰੇ ਪੰਜਾਬ ਦੇ ਪੱਧਰ ਅਧਿਕਾਰੀਆਂ ਨਾਲ ਇੱਕ ਵਿਆਪਨ ਜਿਹੜਾ ਹੈਗਾ ਆ ਸਾਡੇ ਪੂਰਾ ਡੈਲੀਗੇਟ ਨੇ ਬਲਜਿੰਦਰ ਪਰਵਾਨਾ ਦੇ ਖਿਲਾਫ ਦਿੱਤਾ ਹੈ ਔਰ ਇੱਕ ਹਫਤੇ ਦਾ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ ਕਿ ਅਗਰ ਬਲਜਿੰਦਰ ਪਰਵਾਨੇ ਤੇ ਜੋ ਪਿਛਲੇ ਸਮੇਂ ਦੇ ਵਿੱਚ ਇੰਦਰਾ ਗਾਂਧੀ ਦੇ ਖਿਲਾਫ ਜ਼ਹਿਰ ਉਗੜ ਰਿਹਾ ਆ ਔਰ ਸਾਡੇ Hindu Hirdesh Samrat Sanatan ਦੀ ਦਰੋਹਰ ਬਗੇਸ਼ਵਰ ਧਾਮ ਜੀ ਦੇ ਜੋ ਦਰਿੰਦਰ ਸ਼ਾਸਤਰੀ ਜੀ ਨੇ ਉਹਨਾਂ ਨੂੰ ਵੀ ਉਹ ਫੇਸਬੁੱਕ ਤੇ ਸਮੇਂ-ਸਮੇਂ ਦੇ ਵਿੱਚ ਲਾਈਵ ਹੋ ਕੇ ਜਿਹੜਾ ਬੰਬ ਨਾਲ ਓਡਾਨ ਦੀ ਔਰ ਜਾਨੋ ਮਾਰਨ ਦੀਆਂ ਜਿਹੜੀਆਂ ਧਮਕੀਆਂ ਦੇ ਰਿਹਾ ਆ ਉਹ ਬਹੁਤ ਹੀ ਨਿੰਦਣਯੋਗ ਆ ਔਰ ਦੂਸਰੇ ਪਾਸੇ ਸਾਡੇ ਲੁਧਿਆਣੇ ਦੇ ਵਿੱਚ ਹੇਟ ਸਪੀਚ ਦੇ ਉੱਤੇ ਜਿਹੜਾ ਚਾਰ ਸ਼ਿਵਸਾਨਾ ਦੇ ਨੇਤਾਵਾਂ ਦੇ ਉੱਤੇ ਜਿਹੜਾ ਪਰਚਾ ਦਰਜ ਪ੍ਰਸ਼ਾਸਨ ਨੇ ਕੀਤਾ ਆ ਅਸੀਂ ਇਹ ਵੀ ਅੱਜ ਪ੍ਰਸ਼ਾਸਨ ਨੂੰ ਅੱਗੇ ਅਸੀਂ ਮੰਗ ਪੱਤਰ ਦਿੱਤਾ ਹੈ ਕਿ ਇਹ ਦੋਗਲੀ ਜਿਹੜੀ ਕਾਰਗੁਜ਼ਾਰੀ ਆ ਇਹ ਕਿਉਂ ਆ ਇੱਕ ਪਾਸੇ ਬਲਜਿੰਦਰ ਪਰਵਾਨਾ ਜਿੰਨ ਪਿਛਲੇ ਸਮੇਂ ਦੇ ਵਿੱਚ ਵੀ Hindu ਜਿਹੜਾ Hindu Sikh ਜਿਹੜਾ 9 ਮਾਸ ਦਾ ਰਿਸ਼ਤਾ ਹੈਗਾ ਆ ਪਿਛਲੇ ਕਾਲੀ ਮਾਤਾ ਮੰਦਰ ਦੇ ਉੱਤੇ ਵੀ ਜਿਹੜਾ ਕਾਫੀ ਵਿਵਾਦ ਹੋਇਆ ਸੀਗਾ ਬਲਜਿੰਦਰ ਪਰਵਾਨੇ ਦੇ ਖਿਲਾਫ ਉਹਨਾਂ 'ਚ ਦੁਬਾਰਾ ਜਿਹੜਾ ਹੈਗਾ ਆ ਇਹ Hindu Sikh ਦੇ ਵਿੱਚ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਇਹ ਬੋਲ ਰਿਹਾ ਆ ਅਸੀਂ ਉਰਜੋਰ ਮੰਗ ਕਰਦੇ ਆ ਆਦਰਨੀਏ ਨਾਨ ਸਿੰਘ ਜੀ ਅੱਗੇ ਔਰ ਪ੍ਰਸ਼ਾਸਨ ਦੇ ਅੱਗੇ ਕਿ ਇਹਦੇ ਤੇ ਇੱਕ ਹਫਤੇ ਦੇ ਵਿੱਚ ਵਿੱਚ ਜੋ ਵੀ ਕਾਰ ਕਠੋਰ ਜਿਹੜੀ ਕਾਰਵਾਈ ਆ ਉਹ ਐਫ ਆਈ ਆਰ ਜਿਹੜੀ ਆ ਦਰਜ ਕੀਤੀ ਜਾਵੇ ਤਾਂ ਜੋ ਜਿਹੜਾ ਹਿੰਦੂ ਸਿੱਖ ਨੌਮਾਸ ਦਾ ਰਿਸ਼ਤਾ ਆ ਉਹ ਖਰਾਬ ਨਾ ਹੋ ਤਕਰੀਬਨ ਤਿੰਨ ਹਫਤੇ ਤਕਰੀਬ ਹੋ ਗਿਆ ਜਦੋਂ ਵੀ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਪ੍ਰਿੰਦਰ ਸ਼ਾਸਤਰੀ ਦੇ ਪੰਜਾਬ ਆਉਣ ਤੇ ਰੋਕ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕੁਰਸੀ ਕਰਕੇ ਹਿੰਦੂ ਰਿਲਾ ਦੇ ਉਪਰ ਪਰਚੇ ਰਜ ਹੋਏ ਨੇ ਮਾਮਲੇ ਦਾ ਚੋਣ ਪਰ ਇਹ ਤਾਂ ਨਹੀਂ ਹੋਇਆ ਕਾਰਨ ਕੀ ਲੱਗਦਾ ਤੁਹਾਨੂੰ ਦੇਖੋ ਜੀ ਕਾਰਨ ਇਹ ਹੈ ਕਿ ਅਸੀਂ ਸਮੇਂ ਤੋਂ ਅੱਜ ਨਹੀਂ ਆਏ ਅਸੀਂ ਪਹਿਲੇ ਵੀ ਸਾਡੇ ਜਿਹੜੇ ਲੋਕਲ ਇੱਥੇ ਲੀਡਰ ਨੇ ਸਮਾਣੇ ਤੋਂ ਨੇ ਜਾਂ ਸਾਡੇ ਮੋਗੇ ਤੋਂ ਨੇ ਸਾਡੇ ਚੰਦਰਕਾਂਤ ਚੱਡਾ ਜੀ ਨੇ ਪ੍ਰਦੀਪ ਜੀ ਨੇ ਇਹਨਾਂ ਨੇ ਸਮੇਂ-ਸਮੇਂ ਤੇ ਜਿਹੜਾ ਹੈਗਾ ਇੱਕ ਐਪਲੀਕੇਸ਼ਨ ਦਿੱਤੀਆਂ ਲੋਕਲ ਪਰ ਉਧਰ ਤੇ ਕਾਰਵਾਈ ਨਹੀਂ ਹੋਈ ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਡੈਲੀਗੇਟ ਹੈਗਾ ਆ ਯੋਗਰਾਜ ਸ਼ਰਮਾ ਜੀ ਜਿਹੜੇ ਸਾਡੇ ਪੰਜਾਬ ਦੀ ਅਗਵਾਈ ਕਰ ਰਹੇ ਨੇ ਪੰਜਾਬ ਦੇ ਪ੍ਰਧਾਨ ਨੇ ਇੱਕ ਕਠੋਰ ਔਰ ਪੂਰਾ ਦ੍ਰਿੜਨਿਸ਼ਚੈ ਦੇ ਉੱਤੇ ਅੱਜ ਅਸੀਂ ਪਟਿਆਲੇ ਪਹੁੰਚੇ ਆ ਕਿਉਂਕਿ ਪਟਿਆਲਾ ਜਿਹੜਾ ਹੈਗਾ ਇਹ ਦੇਵੀ ਦੇਵਤਿਆਂ ਦਾ ਸ਼ਹਿਰ ਹੈਗਾ ਆ ਔਰ ਇੱਥੇ ਅਸੀਂ ਬਹੁਤ ਹੀ ਪਿਆਰ ਭਾਵ ਜਿਹੜੇ ਨਾ ਹਿੰਦੂ ਸਿੱਖ ਰਹਿੰਦੇ ਨੇ ਅਸੀਂ ਨਹੀਂ ਚਾਹਦੇ ਕਿ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਸ਼ਰਾਰਤੀ ਤਤ ਇਹਨਾਂ ਦੇ ਵਿੱਚ ਜਿਹੜਾ ਆ ਉਹ ਰੇਡ ਦੀ ਹੱਡੀ ਜਿਹੜਾ ਬਣੇ ਜਾਂ ਸ਼ਰਾਰਤ ਕਰੇ ਜਿਹਦੇ ਨਾਲ ਭਾਈਚਾਰਾ ਖਰਾਬ ਹੋਵੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਆ ਤੁਹਾਨੂੰ ਵਿਸ਼ਵਾਸ ਦਿੱਤੇਗੇ ਦੇਖੋ ਜੀ ਸਾਡੇ ਯੁਵਾ ਇਕਾਈ ਦੇ ਨੇਤਾ ਹਨੀ ਮਹਾਜਨ ਜੀ ਦੀ ਗਵਾਹੀ ਕਰ ਰਹੇ ਨੇ ਔਰ ਉਹਨਾਂ ਦੀ ਐਸਐਸਪੀ ਸਾਹਿਬ ਨਾਲ ਸਵੇਰੇ ਵੀ ਗੱਲ ਹੋਈ ਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਹਫਤੇ ਦੇ ਵਿੱਚ ਵਿੱਚ ਅਸੀਂ ਕਠੋਰ ਕਾਰਵਾਈ ਜਿਹੜੀ ਆ ਤੁਹਾਨੂੰ ਜੋ ਵੀ ਅਸੀਂ ਬਣਦੀ ਕਾਰਵਾਈ ਆ ਉਹ ਬਲਜਿੰਦਰ ਪਰਵਾਨਾ ਤੇ ਕਰਾਂਗੇ ਠੀਕ ਹੈ ਜੀ ਜੀ ਅੱਜ ਜਿਹੜੀ ਇਹ ਮੀਟਿੰਗ ਹੈ ਜਾਂ ਪਟਿਆਲੇ ਦੇ ਵਿੱਚ ਆਏ ਹੋ ਕਿਸ ਪਰਪਸ ਤੇ ਆਏ ਹੋ ਤੁਸੀਂ ਦੇਖੋ ਜਿਹੜਾ ਅੱਜ ਸਾਡੀ ਪਾਰਟੀ ਦੇ ਪ੍ਰਮੁੱਖ ਜੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਵਾਈਸ ਪ੍ਰਧਾਨ ਪੰਜਾਬ ਰਜਿੰਦਰ ਬਿੱਲਾ ਜੀ ਸਾਡੇ ਗੁਰਦੀਪ ਸੈਣੀ ਜੀ ਰਾਮਪਾਲ ਸ਼ਰਮਾ ਜੀ ਰਠੌਰ ਸਾਹਿਬ ਸਾਡੇ ਸੀਨੀਅਰ ਤੇਜਾਰੂ ਲੀਡਰ ਸਾਡਾ ਅਸ਼ਵਰੀ ਰੋਪੜ ਸਿਟੀ ਪ੍ਰਧਾਨ ਸਾਡੇ ਫਗਵਾੜੇ ਤੋਂ ਵੀ ਆ ਪ੍ਰਦੀਪ ਵਰਮਾ ਜੀ ਆ ਬਲਜੋਤ ਨੇ ਸਾਰੇ ਸ਼ਰ ਪ੍ਰਵੀਨ ਸ਼ਰਮਾ ਅਸੀਂ ਸਾਰੇ ਇੱਥੇ ਆਏ ਆ ਅੱਜ ਅਸੀਂ ਇੱਕ ਐਪਲੀਕੇਸ਼ਨ ਐਸਐਸਪੀ ਪਟਿਆਲਾ ਦੇ ਨਾਮ ਦਿੱਤੀ ਹੈ ਜਿਹਦੇ ਵਿੱਚ ਇੱਕ ਖੋਤੀ ਲੀਡਰ ਆਪਣੇ ਆਪ ਨੂੰ ਸਮਝਦਾ ਖੋਤੀ ਆ ਬਲਜਿੰਦਰ ਪਰਵਾਨਾ ਜਿਨ੍ਹਾਂ ਨੇ ਥੋੜੇ ਦਿਨ ਪਹਿਲਾਂ ਬਾਬਾ ਭਗੇਸ਼ਵਰ ਜਿਹੜੇ ਸਾਡੇ ਦਮਿੰਦਰ ਸ਼ਾਸਤਰੀ ਨੇ ਉਹਨਾਂ ਦੇ ਖਿਲਾਫ ਕਿਹਾ ਕਿ ਉਹਨੂੰ ਅਸੀਂ ਬੰਬ ਨਾ ਡਾ ਦੇਾਂਗੇ ਅਸੀਂ ਉਹਨੂੰ ਦੱਸਣਾ ਚਾਹੁੰਦੇ ਆ ਪਰਵਾਨੇ ਨੂੰ ਕਿ ਇਹਨੇ ਕਰਤੂਤ ਦਾ ਤੂੰ ਮਾਲਕ ਨਹੀਂ ਹੈਗਾ ਅੱਗੇ ਵੀ ਤੂੰ ਪਟਿਆਲੇ ਦੇ ਵਿੱਚ ਕਾਲੀ ਮਾਤਾ ਮੰਦਿਰ ਉੱਤੇ ਹਮਲਾ ਕਰਾਇਆ ਸੀ ਤੇ ਮੁੜ ਕੇ ਕੀ ਹੋਇਆ ਸੀ ਤੂੰ ਜਾਣਦਾ ਸੀ ਤੇਰੇ ਪਰਿਵਾਰ ਦਾ ਮਗਰੋਂ ਰੋ ਰੋ ਕੇ ਬੁਰਾ ਹਾਲ ਸੀ ਪਰਵਾਨਿਆਂ ਤੇ ਹੁਣ ਜਿਹੜੀ ਤੂੰ ਹਰਕਤ ਕੀਤੀ ਆ ਇਹਦੀ ਹਰਕਤ ਦੀ ਅਸੀਂ ਜਿਹੜੀ ਸਾਰਾ ਜੋ ਪ੍ਰੂਫ ਨੇ ਉਹ ਐਸਐਸਪੀ ਪਟਿਆਲਾ ਨੂੰ ਸੌਂਪੇ ਨੇ ਉਹਨਾਂ ਨੇ ਐਸਐਸਪੀ ਪਟਿਆਲਾ ਇੱਥੇ ਹੈ ਨਹੀਂ ਸੀ ਉਹਨਾਂ ਨੇ ਐਸਪੀ ਸਾਹਿਬ ਦੀ ਜੁਗੇਸ਼ ਸ਼ਰਮਾ ਜੀ ਦੀ ਡਿਊਟੀ ਲਈ ਸੀ ਅਸੀਂ ਉਹਨਾਂ ਨੂੰ ਕਹਿਤਾ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਿਹਾ ਕਿ ਪਰਵਾਨੇ ਦੇ ਖਿਲਾਫ ਜਿਹੜੀ ਐਫਆਈਆਰ ਕਰਕੇ ਉਹਨੂੰ ਰੈਸਟ ਕੀਤਾ ਜਾਵੇ ਹਾਂਜੀ ਬਿੱਲਾ ਜੀ ਕੀ ਕਹਿਣਾ ਚਾਹੋਗੇ ਤੁਸੀਂ ਹਨੀ ਜੀ ਨੇ ਸਾਡੇ ਪ੍ਰਤਾਪ ਜੀ ਨੇ ਕਹਿਤਾ ਆ ਜੋ ਵੀ ਹੈਗਾ ਆ ਪਰ ਅਸੀਂ ਪਰਵਾਨੇ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਹਿੰਦੂ ਇੰਨਾ ਕਮਜ਼ੋਰ ਨਹੀਂ ਹੈ ਤੁਸੀਂ ਸ਼ਾਸਤਰੀ ਜੀ ਨੂੰ ਕਿਹਾ ਆ ਵੀ ਪੰਜਾਬ ਵਿੱਚ ਬੜੂ ਗਏ ਤਾਂ ਅਸੀਂ ਉਹਦਾ ਸੌਦਾ ਲਾਵਾਂਗੇ ਇੱਧਰ ਅਸੀਂ ਚੂੜੀਆਂ ਪਾ ਕੇ ਨਹੀਂ ਬੈਠੇ ਇਦਾਂ ਦੀ ਹਰਕਤ ਕਰੇਂਗਾ ਤਾਂ ਮੂੰਹ ਤੋੜ ਜਵਾਬ ਦੇਵਾਂਗੇ ਤੈਨੂੰ ਸ਼ਿਵਸਨਾ ਇੰਨੀ ਕਮਜ਼ੋਰ ਨਹੀਂ ਹੈ ਅਸੀਂ ਅਤਵਾਦ ਨਾਲ ਲੜ ਸਕਦੇ ਤੂੰ ਤਾਂ ਚੀਜੀ ਕੁਝ ਨਹੀਂ ਹੈਗਾ ਜੈ ਸ਼ੀ ਰਾਮ ਹਾਂਜੀ ਅਸ਼wini ਜੀ ਅੱਜ ਕਿਵੇਂ ਪਟਿਆਲੇ ਆਉਣਾ ਹੋਇਆ ਚੈੱਕ ਕਰਾ ਵੀਰ ਬਜਰੰਗੇ ਹੋਰ ਮਾਦੇ ਅੱਜ ਜਿਹੜੀ ਸਾਡੀ ਮੱਥੀ ਦਾ ਸਰਪੀ ਦਾ ਸ਼ਿਵਸੇਨਾ ਉਧੋਂ ਬਾਲਾ ਸਾਉਠਾਖਰੇ ਦੀ ਪੰਜਾਬ ਦੀ ਸਾਰੇ ਟੀਮ ਸਾਡੇ ਰਾਜਪ੍ਰਮੁਖ ਯੋਗਰਾਜ ਸ਼ਰਮਾ ਜੀ ਤੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ ਹਣੀ ਮਹਾਜਨ ਜੀ ਨਿਰਿੰਦਰ ਠੌਰ ਜੀ ਗੁਰਦੀਪ ਸੇਣੀ ਜੀ ਰਾਮਪਾਲ ਸ਼ਰਮਾ ਜੀ ਤੇ ਹੋਰ ਮੇਰੇ ਪੰਜਾਬ ਦੇ ਜਿੰਨੇ ਵੀ ਪਦ ਅਧਿਕਾਰੀ ਉਰੇ ਅੱਜ ਅਸੀਂ ਐਸਐਸਪੀ ਪਟਿਆਲਾ ਸਾਹਿਬ ਤੋਂ ਟਾਈਮ ਲੈ ਕੇ ਅਸੀਂ ਆਏ ਸੀਗੇ ਬੀਤੇ ਦਿਨੀ ਇੱਕ ਪਰਵਾਨੇ ਨਾਮ ਦਾ ਬੰਦਾ ਹੈ ਜਿਹੜਾ ਰਾਜਪੁਰੇ ਦਾ ਦੱਸਿਆ ਜਾਂਦਾ ਉਹਨੇ ਜਿਹੜਾ ਆਪਣੀ ਹੇਟ ਸਪੀਚ ਦੇ ਵਿੱਚ ਸ਼੍ਰੀਯਾਮ ਸ਼੍ਰੀਮਤੀ ਸਵਰਗੀ ਇਦਰਾ ਗਾਂਧੀ ਜੀ ਔਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਠੱਲ ਪਾਈ ਸਰਗੇ ਸਦਾਰ ਬਿਆਨ ਸਿੰਘ ਜੀ ਤੇ ਸਾਡੇ ਬਗੇਸ਼ਵਰ ਬਾਬਾ ਜੀ ਦੇ ਧਾਮ ਤੇ ਮਤਲਬ ਬੰਬ ਸੁੱਟਣ ਦੀ ਗੱਲ ਕਹੀ ਹੈ ਪਿਛਲੀ ਵਾਰੀ ਵੀ ਜਿਹੜਾ ਕਾਲੀ ਦੇਵ ਵਿੱਚ ਮੰਦਿਰ ਦੇ ਵਿੱਚ ਜਿਹੜਾ ਕੋਈ Hindu ਸਿੱਖਾਂ ਦੇ ਵਿੱਚ ਕਲੈਸ਼ ਹੋਇਆ ਤਾਂ ਉਸ ਬੰਦੇ ਦੀ ਜਿਹੜੀ ਦੇਣ ਹੈ ਅੱਜ ਅਸੀਂ ਇੱਥੇ ਪੂਰ ਜ਼ੋਰ ਮੰਗ ਕਰਦੇ ਹਾਂ ਵੀ ਜਿਹੜੀ ਹੈ ਪਰਵਾਨੇ ਦੇ ਉਹਦੀ ਵੀਡੀਓ ਆਈਡੀ ਚੈੱਕ ਕਰਕੇ ਉਹਦੇ ਤੇ ਤੁਰੰਤ ਜਿਹੜਾ 295 ਦਾ ਪਰਚਾ ਦਿੱਤਾ ਜਾਵੇ ਨਹੀਂ ਤਾਂ ਸ਼ਿਵ ਸੈਨਾ ਉਧਰ ਬਾਲਾ ਸਾਫ ਠਾਕਰੇ ਨੂੰ ਜਿਹੜਾ ਵੀ ਕੋਈ ਯੋਗਰਾ ਸ਼ਰਮਾ ਜੀ ਦੇ ਸਾਡੇ ਰਾਜਪ੍ਰਮukh ਹੈ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੋਈ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ ਜੈ ਹਿੰਦ ਹਾਂਜੀ ਅੱਜ ਪੰਜਾਬ ਦੇ ਅਕਸ਼ਰੀ ਯੋਗਰਾ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਜਿਹੜੀ ਸੀਨੀਅਰ ਬੋਡੀ ਦਾ ਇੱਕ ਡੈਲੀਗੇਟ ਹੈਗਾ ਆ ਐਸਐਸਪੀ ਪਟਿਆਲਾ ਸ਼੍ਰੀ ਆਦਰਨੀਏ ਨਾਨਕ ਸਿੰਘ ਜੀ ਕੋਲੋਂ ਟਾਈਮ ਲਿਆ ਸੀਗਾ ਔਰ ਜਿਹਦੇ ਵਿੱਚ ਅਸ਼wini ਸ਼ਰਮਾ ਜੀ ਸਾਡੇ ਪੰਜਾਬ ਦੇ ਔਰ ਉਪਾਧਿਆਕਸ਼ ਸਾਡੇ ਰਜਿੰਦਰ ਵਿੱਲਾ ਜੀ ਔਰ ਹਨੀ ਮਹਾਜਨ ਜੀ ਔਰ ਸੈਣੀ ਸਾਹਿਬ ਔਰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਇੱਕ ਜਿਹੜਾ ਡੈਲੀਗੇਟ ਆ ਅੱਜ ਪਟਿਆਲਾ ਐਸਐਸਪੀ ਸਾਹਿਬ ਕੋ ਆਇਆ ਸੀਗਾ ਲੇਕਿਨ ਕਿਸੇ ਕਾਰਨ ਵਸ਼ ਹਾਈ ਕੋਰਟ ਦੇ ਮੈਟਰ ਤੇ ਸਾਹਿਬ ਨੇ ਜੁਗੇਸ਼ ਸ਼ਰਮਾ ਜੀ ਦੀ ਐਸਪੀ ਡੀ ਸਾਹਿਬ ਦੀ ਡਿਊਟੀ ਲਗਾਈ ਸੀਗੀ ਅੱਜ ਦਾ ਜਿਹੜਾ ਮੁੱਖ ਵਿਸ਼ੇ ਸੀਗਾ ਕਿ ਬਲਜਿੰਦਰ ਪਰਵਾਨਾ ਜਿਹੜਾ ਪਿਛਲੇ ਸਮੇਂ ਤੋਂ ਵੀ ਹਿੰਦੂ ਸਿੱਖਾਂ ਦੇ ਵਿੱਚ ਦਰਾਰ ਪੈਦਾ ਕਰਦਾ ਆ